ਲਓ ਜੀ, ਗਰਾਊਂਡ ਕਰਤੇ ਦੋਨੇ ਤੇ ਆਹ ਦੂਆ ਵੀ ਵਾਹੁਣ ਵਾਲਾ ਸੀ, ਖਾਸੇ ਦਿਨ ਹੋ ਗਏ ਸੀ। ਐਕਸਰਸਾਈਜ਼ ਕਰਨ ਲੱਗਾ ਜੀ ਸਟਾਰਟ। ਏਸੀ ਸਾਡਾ ਹੋ ਗਿਆ ਸੀ 2 ਟਨ ਵਾਲਾ ਖਰਾਬ, ਅਟਾਚੀ ਵਾਲਾ, ਉਹ ਕੱਲ੍ਹ ਪਰਸੋਂ ਖੋਲ੍ਹ ਕੇ ਲੈ ਗਏ। ਅੱਜ ਮੈਂ ਜਾਨਾ ਇੰਦਰ ਜੀ ਸਰਪੰਚ ਨੂੰ ਵੀ, ਭਰਾ ਨੂੰ ਕਿਹਾ ਸੀ ਵੀ ਤੂੰ ਦੇਖੀ 2 ਟਨ ਦਾ 5 ਸਟਾਰ ਜੇ ਮਿਲਦਾ ਹਨਾ ਬਈ, ਉਹਦਾ ਆਊਟਡੋਰ ਵੱਡਾ ਹੋਵੇ। ਉਹ ਕਹਿੰਦੇ ਕੂਲਿੰਗ ਬਹੁਤ ਜ਼ਿਆਦਾ ਕਰਦਾ ਜਿਹਦਾ ਆਊਟਡੋਰ ਵੱਡਾ, ਉਹ ਜ਼ਿਆਦਾ ਵੱਡੇ ਮਿਲ ਜਾਂਦੇ ਨੇ ਹਨਾ। ਚਲੋ ਉਹ ਦੇਖਦੇ ਹਾਂ, ਅੱਜ ਲੁਧਿਆਣੇ ਜਾਂਦੇ ਆ। ਤੇ ਆ ਔਲੂ ਕਰਨ ਲੱਗਾ ਸੀ ਲੀਕ। ਗੱਲ ਕੀ ਇਹਦੀ, ਜੇ ਕਿਸੇ ਭਰਾ ਨੇ ਔਲੂ ਬਣਾਉਣਾ, ਜਿਹੜੀ ਆਹ ਚਣਾਈ ਆ, ਆਹ ਚਣਾਈ ਭਰਨੀ ਆ ਸਾਰੀ। ਉਹ ਮੁੰਡੇ ਨੇ ਛੇਤੀ ਚਣਾਈ ਲਾਤੀ, ਹੁਣ ਲਿਪਿਆ ਵੀ ਅੰਦਰੋਂ ਹੋਇਆ ਤਾਂ ਤੁਹਾਨੂੰ ਉਤਲੇ ਰਾਤੇ ਦੀਂਹਦੇ ਬਹੁਤ ਮੋਟਾ ਲਿਪਿਆ ਹੋਇਆ, ਪਰ ਫੇਰ ਵੀ ਆਲੇ ਵਿੱਚੋਂ ਲੀਕ ਕਰਦਾ। ਹੁਣ ਇਹਨੂੰ ਅਸੀਂ ਟਾਇਲ ਲਵਾਵਾਂਗੇ ਇਹਦੇ ਆਲੇ ਦੁਆਲੇ, ਫੇਰ ਇਹਦਾ ਹੱਲ ਹੋਊ ਹਨਾ। ਬਾਕੀ ਕਰਦੇ ਆ ਗੱਲ, ਮੁੰਡੇ ਲਾਉਣ ਲੱਗਾ ਡੰਡ। ਤੇ ਆ ਜਾ ਬਈ ਇੱਧਰ, ਇੱਕ ਸਾਈਡ ਆ ਇੱਥੋਂ ਆਇਆ ਬਣਾਉਣੀ ਆ ਉੱਥੇ ਤੱਕ ਇੰਨੀ ਉੱਚੀ, ਇੱਧਰ ਆ ਕਰ ਦੇਣਾ ਪੱਕਾ, ਜਿਵੇਂ ਮਰਜ਼ੀ ਸੁੱਕੀਆਂ ਲਾਉਣ। ਇੱਧਰ ਇਹ ਮੁੰਡੇ ਥੋੜੇ ਭਾਰੇ, ਇਹਨਾਂ ਨੂੰ ਇੱਕ ਜਾਣੀ 50 ਦੀ ਸਪੀਡ ਤੇ, ਇੱਕ 90 ਦੀ ਸਪੀਡ ਤੇ ਸਪ੍ਰਿੰਟਾਂ ਲਾਉਣਗੇ 50 60। ਚਲੋ ਵੀ ਕਰੋ ਸਟਾਰਟ। Very good.
ਇਹ ਬਿਨੇ ਜੀ ਨੇ, ਇਹਨਾਂ ਨੇ ਕੱਲ ਮੰਜਾ ਤੋੜ ਕੇ ਅੰਦਰ ਹੀ ਲੁਕੋਤਾ। ਇਹ ਇਹੋ ਜਿਹੇ ਕੰਮ ਚੱਲ ਕੋਈ ਨਾ, ਭਲਵਾਨ ਕਰਦੇ ਹੀ ਹੁੰਦੇ ਨੇ ਹਨਾ, ਜਿਹੜਾ ਤਕੜਾ ਹੋਊ ਉਹੀ ਕਰੂ। ਅਸੀਂ ਹੁਣ ਮੰਜੇ ਹੀ ਲੱਕੜ ਦਾ ਬਣਾ ਦੇਣਾ, ਲੋਹੇ ਦੇ ਲਾ ਕੇ ਇੰਗਲਾਇਰ ਨਾ, ਇਹ ਚਾਹੇ ਪੁੱਠੀਆਂ ਬਾਜ਼ੀਆਂ ਮਾਰੇ ਉਹਦੇ ਉੱਤੇ, ਮੰਜੇ ਨੂੰ ਨਹੀਂ ਕੁਛ ਹੁੰਦਾ। ਅੱਜ ਕਰਦੇ ਆ, ਅੱਜ ਜਾਂ ਕੱਲ ਨੂੰ ਤਿਆਰ ਕਰਦੇ ਆ, ਫੱਟੇ ਲਾ ਦੇਣੇ ਆਪਾਂ ਉੱਤੇ, ਠੀਕ ਨੇ? ਅਗਲਾਇਰਨ ਲਾ ਕੇ ਸਾਈਡ ਤੋਂ। ਚਲੋ ਚਲੋ ਚਲੋ, ਗੱਡ ਕੇ। A B, A B team, A B। ਇੱਧਰਲੇ ਏ ਵਾਲੇ ਆ, ਇੱਧਰਲੇ ਬੀ ਵਾਲੇ ਆ। ਤੁਸੀਂ ਬੱਚਾ ਪਾਰਟੀ ਛੋਟੇ ਪੁੱਤ, ਛੋਟੇ ਹਿਸਾਬ ਜੇ ਨਾਲ, ਜਵਾਕਾਂ ਨੂੰ ਹਿਸਾਬ ਜੇ ਦੇ ਡੰਡ ਡੁੰਡ ਲਵਾਓ। ਬਾਹਲ ਪਬਲਿਕ ਦਾ ਬਾਹਲੇ, ਜਿਵੇਂ ਆ ਬੱਚਾ ਛੋਟਾ ਆਪਣਾ, ਇਹਨਾਂ ਨੂੰ ਡੰਡ ਤਾਂ ਬਾਹਲੇ ਲਵਾਉਣ ਦੀ ਲੋੜ ਨਹੀਂ। ਚੱਲ ਥੋੜਾ ਸੈੱਟ ਰੱਖਿਆ ਕਰੋ ਪੁੱਤ, ਛੋਟਾ ਜਿਹਾ 15 ਦਾ, 10 ਦਾ ਛੋਟਾ, ਠੀਕ ਨੇ? ਖਿੱਚ ਕੇ, ਗੁੱਡ ਗੁੱਡ, ਚੱਲ ਚੱਲ ਚੱਲ, ਵੈਰੀ ਗੁੱਡ, ਵੈਰੀ ਗੁੱਡ। ਆਹ ਦੇਖੋ ਹੁਣ ਇੱਥੇ ਇਹਨਾਂ ਦੀ ਲਾਈਨ ਲਾਈ ਹੋਈ ਆ, ਇੱਥੇ ਇਹਨਾਂ ਨੇ ਤੁਰ ਕੇ ਜਾਣਾ ਉਧਰ ਨੂੰ। ਤੁਰ ਕੇ ਇਹਨਾਂ ਨੂੰ ਕਿਹਾ ਵੀ ਓਨਾ ਹੌਲੀ ਤੁਰਨਾ ਵੀ ਜਿੰਨਾ ਤੁਹਾਨੂੰ ਸਾਹ ਆ ਜਾਵੇ, ਤੁਹਾਨੂੰ ਖੜਨਾ ਨਾ ਪਵੇ ਮੁੜ ਕੇ ਆਉਂਦਿਆਂ ਨੂੰ। 20 ਤੇ 20 ਦੀ ਸਪੀਡ ਮਜ਼ੇ ਨਾਲ। ਰੈਡੀ, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਰਿਲੈਕਸ। ਚਲੋ ਤੁਰ ਕੇ ਗਾਹਾਂ। ਕੈ ਹੋ ਗਈਆਂ? 50 ਕਰਨੀਆਂ ਨੇ। ਇੱਕ ਮਿੰਟ, ਇੱਕ ਮਿੰਟ, ਪੈਰਾਂ ਵਾਲੀ। ਚਲੋ ਬਈ, 30 ਦਾ। ਰੈਡੀ, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਹਾਂ, ਅਪ। ਸਟ੍ਰੈਚ ਕਰੋ ਲੱਤਾਂ, ਹੱਥ ਲਾ ਕੇ ਇੱਟਾਂ ਤੇ ਲਾ ਲਓ ਹੱਥ। ਲਾਓ, ਲਾਓ, ਕਰੋ ਸਮਾਰ ਕੇ ਸਟ੍ਰੈਚਿੰਗ, ਅੱਗੇ ਪਿੱਛੇ ਹੋ ਜਾਈਦੇ ਪੈਰ। ਜੇ ਹੁਣ ਰੌਲਾ ਪਾਇਆ ਫੇਰ ਬੰਦ ਹੋ ਜੇ ਮੁੰਡਿਆਂ ਨੂੰ ਉਧਰ ਡਿਸਟਰਬ ਕੀਤਾ ਜਾ ਕੇ, ਆਪਦਾ ਖੇਲ ਲੈ ਖਾਲ ਚ। ਚੱਲ ਭੱਜ, ਹੋ ਗਈ। ਕਰੋ ਸਟ੍ਰੈਚ ਕਰਕੇ ਰੱਖੋ ਪੁੱਤ ਬਣ ਕੇ, ਮੈਂ ਖਿਲਾਉਣਾ ਆ ਕੇ। ਆਹ ਦੇ ਕਿੱਕਾ ਆ ਗਿਆ ਭਾਈ, ਉਹ ਦੇ ਉੱਧਰ ਕਿੱਕਾ, ਕਿੱਕਾ, ਸਪ੍ਰਿੰਟਾਂ ਖਾਲ ਚ, ਕਿੱਕਾ, ਕਿੱਕਾ, ਇਹ ਦੰਦੀ ਹੋ ਗਿਆ। ਚੱਲ ਕਿੱਕੇ, ਕਿੱਕੇ, ਆ ਜਾ ਕਿੱਕੇ, ਕਿੱਕੇ ਲੰਬੀ ਲਾਇਆ ਇੱਕ ਉਧਰ, ਭੱਜ ਕੇ ਵਾਪਸ।
ਚਲੋ ਡਬਲ 20 ਦਾ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਰੈਡੀ, 10, ਗੋ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਰੱਖੀਦਾ ਨਹੀਂ ਹੁੰਦਾ ਕੁਛ। 10 ਹੋਰ, ਗੋ। ਅੱਜ ਥੋੜਾ ਹੋ ਗਿਆ ਸਾਝਰਾ ਤੇ ਚਲੋ ਬਈ ਸਵਿਮਿੰਗ ਦੀ ਕਲਾਸ ਲੱਗੂ ਅੱਜ। ਚਲੋ ਬਈ ਸ਼ੇਰੋ, ਹੱਥ ਲਾ ਕੇ ਮੁੜ ਕੇ ਆਉਣਾ। ਇਹਨੂੰ ਫੜ ਲਾ ਯਾਰ, ਇੱਕ ਮਿੰਟ, ਇਹਨੂੰ ਫੜ ਲੈ, ਇੱਕ ਜਣਾ ਫੜ ਲੈ ਇਹਨੂੰ ਕਿੱਕੇ ਨੂੰ। ਇੱਕ ਮਿੰਟ, ਮੈਂ ਫੜ ਲਾ ਇਹਨੂੰ ਵਿੱਚ ਲਾ ਕੇ ਮੈਂ ਛੋੜਦਾ। ਇਹ ਜਾਂਦੀ ਆ ਤਾਂ ਕਰਕੇ ਇਹਨੂੰ ਆਏ ਆ ਵੀ ਖਾਨੀ ਡੁੱਬਦਾ ਕੋਈ। ਆ ਕਿੱਥੇ? ਆ ਜਾ, ਆ ਜਾ, ਆ ਜਾ, ਆ ਜਾ ਕਿੱਥੇ, ਆ ਜਾ, ਆ ਜਾ। ਚਲੋ ਵੀ ਉਧਰ ਲਾਓ, ਲਾਓ, ਲਾਓ ਫੇਰ ਗੇੜਾ ਉਹ ਉਧਰ। ਬਸ ਬਸ, ਇੱਥੇ ਬਹਿ ਜਾ। ਚਲੋ ਵੀ ਰੈਡੀ, ਸਟਾਰਟ। ਬਸ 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 ਬਸ। ਚਲੋ ਵਾਪਸ, ਵਾਪਸ, 10 ਲਾ ਕੇ ਹੱਥ। ਚਲੋ ਨਾ ਮਾਰੀ, ਇੱਧਰ ਆ ਜਾ ਬਾਹਰ। ਆ ਜਾ, ਆ ਜਾਓ, ਆ ਜਾਓ ਦੁਬਾਰਾ ਇੱਧਰ, ਇੱਧਰ ਲੈ। ਚੱਲ ਬਈ ਜੇਤੂ ਆ ਤੂੰ, ਪਰਲੇ ਪਾਸੇ ਬਹਿ ਜਾ। ਚੱਲ ਹਾਰਨ ਵਾਲੇ ਇੱਧਰ, ਤਿੰਨ ਜਾਣੇ ਚੱਲ ਉੱਥੇ, ਤਿੰਨ ਜਾਣੇ ਨਵੇਂ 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 ਸਿਰਿਓਂ। ਹਾਂ ਪੁੱਤ, ਬਸ ਜਿੱਤ ਹਾਰ ਕਰ ਲਿਆ ਕਰੇ ਤਿੰਨ ਗੇੜਿਆਂ 'ਚ। ਚਲੋ ਰੈਡੀ, ਗੋ। ਆ ਕੇ ਨਹੀਂ ਜਾਣਾ ਪੁੱਤ। ਹਾਂ, ਉਹ ਤਾਂ ਖੇਡਦੇ ਨੇ। ਚਲੋ ਬਾਹਰ ਲਾ ਗੇੜਾ ਤੂੰ। ਆ ਜਿਹੜੇ ਆਊਟ ਹੋਈ ਜਾਂਦੇ ਬਾਹਰ ਹੋ ਜਾਓ, ਜਿਹੜੇ ਫਰੀ ਜਾਂਦੇ ਬਾਹਰ ਹੋਈ ਜਾਓ। ਭਾਈ ਸਾਹਿਬ ਪਰੇ ਹੋ ਜਾਓ ਇੱਕ ਪਾਸੇ, ਚਲੋ ਬਾਹਰ। ਇੱਧਰ ਆ ਜੇ ਤੂੰ ਬਾਹਰ ਨਿਕਲੋ, ਇਹਦੇ ਵਿੱਚੋਂ ਪੂਰਦੇ ਹੋ ਯਾਰ, ਸੁਣ ਲਿਆ ਕਰੋ ਗੱਲ। ਚਲੋ ਬਈ ਨਵੇਂ ਸਿਰਿਓਂ ਇੱਥੇ ਬਾਹਰ ਬਹਿ ਜਾਓ। ਚਲੋ ਚਲੋ ਨਵੇਂ ਸਿਰੇ ਉਰੇ ਆ ਜਾ, ਪਰੇ ਚਲੋ, ਚਲੋ ਉੱਥੇ।
ਚਲੋ ਟੱਟੀ ਦੇ ਨਾਲ। ਹਾਂ ਮੇਰੀ, ਚਲੋ ਬਈ, 1 2 3। ਹਾਂ ਮੇਰੀ, ਖੇਡਦੇ ਆ ਪੁੱਤ। ਕੱਟ ਕੱਟ ਕੱਟ। ਆ ਬੱਲੇ ਤੁਰਿਆ ਹੱਥ ਲਾ ਕੇ ਮੁੜ ਜਾ, ਮੁੜ ਜਾ ਉਧਰ। ਕੱਟ ਕੱਟ। ਚਲੋ ਬਈ, ਤਾੜੀਆਂ ਮਾਰ ਦੋ, ਤਾੜੀਆਂ। ਸਹਿਜ ਜਿੱਤ ਗਿਆ, ਸਹਿਜ, ਸਹਿਜ ਆ ਗਿਆ ਬਈ ਇੱਧਰ। ਚਲੋ ਬਈ, ਚਲੋ। ਤੇ ਹੋਰ ਕਿਹੜੇ ਰਹਿ ਗਏ? ਚਲੋ ਚਲੋ ਚਲੋ, ਬਸ ਆਪਾਂ ਨੂੰ ਆਉਂਦਾ ਨਹੀਂ। ਚਲੋ ਫਿਰ ਆਪਾਂ ਬਾਹਰ। ਤਿੰਨ ਜੇਤੂ ਰਹਿ ਗਏ ਬਾਈ, ਸਹਿਜ ਰਾਜਸਥਾਨ ਤੇ ਹੁਣ ਸਹਿਜ ਤਾਂ ਛੋਟਾ ਇਹਨਾਂ ਚੋਂ। ਚਲੋ ਕੰਪੀਟੀਸ਼ਨ ਫਿਰ ਇੱਕ ਘਰ ਇੱਕ ਕਰਾ ਦਿੰਦੇ ਆ ਲੰਬਾ ਹੈ। ਚਲੋ ਤੁਸੀਂ ਗਰਾਊਂਡ ਦੇ ਇੱਧਰਲੇ ਪਾਸੇ ਗੇਮ ਲਾਓ, ਇੱਧਰਲੇ ਪਾਸੇ ਖੜੋ, ਸੈੱਟ ਲਾਓ ਇੱਧਰਲੇ ਪਾਸੇ। ਚਲੋ ਇਹ ਨਹਾਉਣ ਨੂੰ ਨਹੀਂ, ਹੁਣ ਗੇਮ ਲੱਗਿਆ ਕਰਨੀ ਤੇ ਇਹ ਰੋਜ਼ ਹੀ ਲੱਗਿਆ ਕਰਨੀ ਹੈ। ਕੱਲ੍ਹ ਨੂੰ ਭਰਿਆ ਜਾਊ ਇਹ ਪੂਰਾ। ਸਹਿਜ ਨੂੰ ਮੂਹਰੇ ਛੱਡ ਦੋ ਥੋੜਾ ਜਿਹਾ। ਸਹਿਜ ਮੂਹਰੇ ਹੋ ਜਾ ਤੂੰ, ਹੋਰ ਹੋ ਜਾ, ਹੋਰ ਹੋ ਜਾ, ਹੋਰ ਹੋ ਜਾ। ਚੱਲੀਏ ਬਈ, 1 2 3। ਚੱਲ ਵੀ ਛੱਡਤਾ ਨੂੰ ਵਾਪਸ ਹੋਣਾ। ਲਾਓ ਲਾਓ ਲਾਓ, ਇੱਥੇ ਲਾਓ ਸੈੱਟ, ਲਾਈਨ ਮਾਰ ਕੇ ਸੈੱਟ ਲਾ ਲਓ ਉੱਥੇ। ਪ੍ਰਭਜੋਤ ਹੋਰ ਹੋ ਜੇ। ਚੱਲ ਜਾਣਾ ਆਪਦਾ ਨਹੀਂ ਗਿਆ, ਲੱਗ ਗਿਆ। ਚੱਲ ਬਸ ਕਰੋ। ਇਹ ਤਿੰਨੇ ਜੇਤੂ ਨੇ ਬਈ, ਇਹ ਅੱਜ ਦੇ ਸਵੀਮਿੰਗ ਦੇ ਤਿੰਨੇ ਜੇਤੂ ਨੇ। ਆ ਜਾ ਕੇ ਬਹੁਤ ਵਧੀਆ, ਗੁੱਡ ਲੱਕ, ਜਿੱਤ ਗਏ ਤੁਸੀਂ, ਵਧਾਈਆਂ ਤੁਹਾਨੂੰ ਬਹੁਤ ਬਹੁਤ, ਮਹਾਰਾਜ ਚੜ੍ਹਦੀ ਕਲਾ। ਇਹ ਤਾਂ ਸਾਰਿਆਂ ਨੂੰ ਤਕੜੀ ਐਕਸਰਸਾਈਜ਼ ਹੈ ਸਵੀਮਿੰਗ, ਹਨਾ। ਇਹਨਾਂ ਨੂੰ ਐ ਵੀ ਨਜ਼ਾਰੇ ਲਓ ਜੀ, ਨਾ ਨਾ ਨਜ਼ਾਰੇ ਵਾਲਾ ਕੰਮ ਨਹੀਂ। ਗਾਹਾਂ ਨੂੰ ਇਦੋਂ ਦੁੱਗਣਾ ਲੰਬਾ ਕਰ ਦੇਣਾ ਆਪਾਂ ਪੂਲ, ਮਹਾਰਾਜ ਸੁੱਖ ਰੱਖੇ ਨਾ। ਗਾਹਾਂ ਨੂੰ ਕੰਕਰੀਟ ਪਾ ਕੇ ਨਾ ਕਿ ਨਾ ਗਾਹਾਂ ਨੂੰ ਬਣਾਵਾਂਗੇ ਲੰਬਾ। ਮੈਂ ਵੀ ਅੱਗੇ ਦਾ ਲਾ ਕੇ ਦਿਖਾਵਾਂ ਤੁਹਾਨੂੰ ਫਿਰ।
ਮੈਰੇ ਨੇ ਉੱਤੇ ਛਾਲ ਮਾਰੀ, ਉੱਤੇ ਛਾਲ ਮਾਰੀ ਤੁਹਾਡੇ ਉੱਤੇ ਛਾਲ ਮਾਰੀ।
ਪਿੱਛੇ ਹੀ ਆ ਗਈ ਸੀ ਨਾ। ਹੈਂ, ਇਹ ਬੜੀ ਗੱਲ ਤਾਂ ਮੈਨੂੰ ਤਾਂ ਪਤਾ ਹੀ ਲੱਗਿਆ ਸੀ ਬਈ ਆ ਗਈ। ਕੱਲ ਦੇ ਮੋਢਿਆਂ ਤੇ ਬਿਠਾ ਕੇ ਨਾ। ਆ ਜਾਓ, ਆ ਵੀ ਰਨਿੰਗ ਆ, ਆ ਵੀ ਐਕਸਰਸਾਈਜ਼ ਆ। ਪੰਜਾਬ ਦਾ ਹਿੰਦੁਸਤਾਨ।
ਆ ਵੀ ਐਕਸਰਸਾਈਜ਼ ਆ। ਹਾਂ, ਇਹ ਕੱਲ ਤੇ ਨਾ ਨਿਆਣੇ ਨੂੰ ਟੂਹੀ ਤੇ ਬਿਠਾ ਕੇ ਇੱਥੋਂ ਮਾਰ ਕੇ ਛਾਲ ਉੱਤੇ ਹਨਾ। ਅੱਗੇ ਕਾਲਜ ਆ ਪੜ੍ਹਦੇ ਸੀ, ਰਾੜੇ ਸਾਹਿਬ ਚਲੇ ਜਾਣਾ ਗੁਰੂ ਘਰ, ਚੁੱਪੀ ਮਾਰ ਕੇ। ਉਹ ਛੋਟਾ ਹੀ ਆ ਤਲਾਬ, ਦੇਖਿਆ ਤਲਾਬ ਰਾੜੇ ਸਾਹਿਬ ਵਾਲਾ? ਬਹੁਤ ਸਾਫ ਆ ਪਾਣੀ। ਚੁੱਪੀ ਮਾਰ ਕੇ ਅਸੀਂ ਪਾਰ ਕਰ ਦਿੰਦੇ ਜੀ। ਐਕਸਪੀਰੀਅੰਸ ਹੋ ਜਾਂਦਾ ਬੰਦੇ ਦਾ। ਆ ਵੀ ਤੁਸੀਂ ਕਰਨ ਲੱਗ ਗਏ ਹੌਲੀ ਹੌਲੀ, ਪਰ ਇੱਥੇ ਥੱਲੇ ਇੱਟਾਂ ਹੀ ਨੇ ਨਾ। ਕੋਈ ਨਾ, ਮਹਾਰਾਜ ਦਿਨ ਲਿਆਊ। ਗਾਹਾਂ ਨੂੰ ਆਪਾਂ ਇੰਨਾ ਲੰਬਾ ਇਦੋਂ ਦੁੱਗਣਾ ਕਰ ਦੇਣਾ, ਉੱਥੋਂ ਦੇ ਇੱਥੇ ਤੱਕ, ਉੱਥੋਂ ਔਲੂ ਤੋਂ। ਦੇਖੀ ਫਿਰ ਮਿਹਨਤ ਹੁੰਦੀ ਹਨਾ, ਪਰ ਮਿਹਨਤ ਕਰੋ। ਆ ਜਵਾਕ ਨੇ ਸਹਿਜ ਹੋਣੀ ਭੋਰਾ ਭੋਰਾ, ਇਹ ਘਰੇ ਜਾਂਦੇ ਨਹੀਂ ਪੜ੍ਹਨ ਵੀ ਇੱਥੇ ਲੱਗੇ ਹੋਏ ਨੇ ਹਨਾ। ਜਿਹਨੇ ਕੁਛ ਬਣਨਾ, ਜਿਹਦਾ ਜੀ ਨਹੀਂ ਲੱਗਦਾ, ਹੁਣ ਜੀ ਦੱਸੋ ਕਿਵੇਂ ਲਵਾਈਏ ਹਨਾ। ਅੱਜ ਸਾਰੀ ਦਿਹਾੜੀ ਨਿਕਲ ਗਈ ਏਸੀ ਖਰੀਦਦਿਆਂ ਦੀ। 2 ਟਨ ਦਾ ਏਸੀ ਸਾਨੂੰ ਲੁਧਿਆਣੇ ਚੋਂ ਮਿਲਿਆ ਨਹੀਂ, 5 ਸਟਾਰ ਹਨਾ। 4-5 ਦੁਕਾਨਾਂ ਤੇ ਗਏ ਆ, ਪਤਾ ਨਹੀਂ ਤਾਂ ਕੀ ਚੱਕਰ ਹੋਇਆ। ਹੁਣ ਕੱਲ ਨੂੰ ਕਮਿਟਮੈਂਟ ਕਿਸੇ ਬੰਦੇ ਨਾਲ ਕੀਤੀ ਆ, ਉਹ ਆਊਟਡੋਰ ਵੱਡਾ ਚਾਹੀਦਾ ਸਾਨੂੰ, ਜਿਹੜਾ ਬਾਹਰ ਲੱਗਿਆ ਹੁੰਦਾ। ਉਹ ਕਹਿੰਦਾ ਕੂਲਿੰਗ ਬਹੁਤ ਜ਼ਿਆਦਾ ਕਰੂਗਾ, ਕਿੱਡੇ ਮਰਜ਼ੀ ਹਾਲ ਚ ਲਾ ਦਿਓ। ਇਹ ਬੇਨਤੀਆਂ ਨੇ ਪ੍ਰਵਾਨ ਕਰਿਓ। ਫਤਿਹ ਇੱਧਰ ਸਹਿਜ ਹੋਣਾ ਤੇ ਵੀ ਮਾਰਦੇ, ਗੇਮ ਚੱਲਦੀ ਆ। ਮੈਂ ਨਿਕਲਾਂ ਬਾਹਰ ਮਾੜਾ ਜਿਹਾ ਕਿੱਥੇ। ਕੋਈ ਗੱਲ ਨਹੀਂ, ਗਾਹਾਂ ਨੂੰ ਬਾਬਾ ਨਾਨਕ ਸੁੱਖ ਰੱਖੇ। ਮਾਰਦੇ ਉਹਦੇ ਉੱਧਰ ਲੱਗੀ ਹੋਈ ਝੱਪ। ਬਚਾ ਕੇ ਬਚਾ ਕੇ, ਬੱਟੇ ਬੁੱਟੇ ਤੇ ਬਚਾ ਕੇ ਪੁੱਤ। ਚਲੋ ਚਲੋ ਚਲੋ, ਮਾਰ ਕੇ ਖੜਾ ਗਿਆਨੀ ਜੀ, ਨੀਵਾਂ ਹੋ ਕੇ ਖੜਾ। ਇੱਥੇ ਧੱਕਾ ਨਹੀਂ ਪੁੱਤ ਮਾਰਨਾ, ਚੰਗਾ ਉੱਥੇ ਹੀ ਲਾਓ। 15 ਦਿਨ ਲਾ ਕੇ ਟੋਪੀ ਨਹੀਂ ਬਣਵਾ ਕੇ ਲੈ ਕੇ ਆਂਦੀ ਮੁੰਡੇ ਨੇ। ਉਹ ਨਹੀਂ ਸਾਨੂੰ ਪਤਾ, ਉਹ ਯਾਦ ਨਹੀਂ ਸਾਨੂੰ। ਜੇ ਕੋਈ ਕਹਿਣੇ ਨਾ ਗੱਲ ਵੀ ਟੋਪੀ ਕੋਈ ਪਟਕਾ ਬੰਨ ਲਾ ਲੈ, ਇਹਦੇ ਨਾਲ ਕਬੱਡੀ ਖੇਡੀ ਜਾਊ ਯਾਰ ਦੁਪੱਟੇ ਬੰਨ ਕੇ। ਹੈਂ, ਤੁਸੀਂ ਟੋਪੀ ਜਿਵੇਂ ਜੱਸੇ ਭਲਵਾਨ ਦੇ ਉਹ ਟੋਪੀ ਬਣਵਾ ਕੇ ਲੈ ਗਏ। ਮੈਨੂੰ 6 ਮਹੀਨੇ ਹੋਏ ਕਹਿੰਦੇ ਇਹਨਾਂ ਨੂੰ, ਜਾਂਦੇ ਨੇ ਛੁੱਟੀ ਆ ਤਾਂ 15 ਦਿਨ ਬਾਅਦ ਆ ਦੁਪੱਟਾ ਲਈ ਫਿਰਨਾ। ਹੈਂ, ਦੱਸੋ ਕਿਵੇਂ ਖੁੱਲੀ ਜਾਂਦਾ। ਫਿਰ ਜੇ ਥੋੜਾ ਜਿਹਾ ਘੂਰ ਕੇ ਕਹਿੰਦੇ ਆ ਫੇਰ ਜੀ ਨਾ ਨਾ ਕੌੜਾ ਬਹੁਤ ਬੋਲਦੇ ਹੋ। ਹੈਂ, ਭਲਵਾਨੀ ਪਿਆਰ ਵੀ ਆ, ਡਾਂਗ ਵੀ ਆ, ਦੋਨੇ ਚੀਜ਼ਾਂ ਨਾਲ ਹੋਊਗੀ ਜੇ ਕਰਨੀ ਆ। ਗੁੱਡ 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 ਪੰਡਤ ਜੀ ਛਾਗ ਖਾਲਸਾ, ਹੁਣ ਚਾਲ ਬਣੀ ਆ ਤੇਰੀ ਪਲੇਅਰਾਂ ਵਾਲੀ, ਪਲੇਅਰਾਂ ਵਾਲੀ ਚਾਲ ਹੁਣ ਬਣੀ ਆ ਤੇਰੀ। ਉਧਰ ਮਾਰ ਨਾਲ ਤੇ ਇਹ ਰੇਡਰ ਵਧੀਆ ਵੀ ਮੁੰਡਾ ਚੱਲਿਆ। ਓਏ attack, good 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 good. ਆ ਜਾ ਸਾਹਿਬ ਇੱਧਰ ਗੇਮ ਹੁਣ ਲਾਓ, ਗੇਮ ਲਾਓ, ਪਤਾ ਜੋ ਆ ਜਾਓ, ਇੱਧਰ ਆਓ। ਇਹ ਸਾਡੇ ਅੱਜ ਦੇ ਜੇਤੂ ਨੇ, ਨਾਲ ਕਿੱਕਾ ਵੀ ਜੇਤੂ ਆ, ਚਾਰ ਬੰਦੇ ਜੇਤੂ ਨਾਲ ਕਿੱਕੇ। ਉਹ ਮੇਰੇ ਤਾਂ ਲੱਤਾਂ ਦੇ ਛਾਲ ਮਾਰੀ ਬਾਹਲੀ ਜ਼ੋਰ ਵਾਲੇ ਨੇ। ਫਤਿਹ ਚੱਲ ਬਈ, ਤੂੰ ਵੀ ਉਧਰ ਰੱਸਾ ਲਾ ਪੁੱਤ ਬਣ ਕੇ, ਜਾਂ ਭਾਜਾ ਰੱਸਾ 20 ਗਰੀ 20 ਗਰੀ ਪਾਉਣੀ। ਰਾਸਤਾ ਰੱਸਾ ਲਾ ਲਾ, ਪਾਉਣੀ ਲਾ ਲਾ ਤੂੰ। ਹਰਿਆਣਾ ਇੱਧਰ ਵੀ ਪਾਓ ਕੌਡੀ, ਇਹਨਾਂ ਤੇ ਵੀ ਤੁਹਾਡੇ ਬਰਾਬਰ ਜੋੜਦੇ ਨੇ, ਇੱਧਰ ਵੀ ਪਾ ਕੌਡੀ ਤੇ ਜਵਾਕਾਂ ਨੂੰ ਫੜੀ ਜਾਂਦੇ ਆ। ਤੁਰ ਤੁਰ ਤੁਰਿਆ ਤੁਰਿਆ ਬੈਠ ਕੇ ਉਹਦੇ ਨਾਲ ਚੰਗਾ ਭਲਾ ਤਾਂ ਆ ਗਿਆ ਸੀ, ਬੈਕ ਹੋਣਾ ਸੀ ਉੱਥੋਂ। ਗਿਆ ਭਾਈ ਰੱਬੋਂ ਵਾਲਾ ਰੇਡ ਤੇ।